ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਦਰਦਨਾਕ ਸੜਕੀ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਗੱਡੀ ਦੀ ਮੋਟਰਸਾਈਕਲ ਦੇ ਨਾਲ ਟੱਕਰ ਹੁੰਦੀ ਹੈ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਇਲਾਕੇ ਦੇ ਵਿੱਚ ਘੁੱਪ ਹਨੇਰਾ ਸੀ ਤੇ ਲੋਕਾਂ ਦਾ ਇਹ ਕਹਿਣਾ ਹੈ ਕਿ ਇੱਥੇ ਹਨੇਰੇ ਦੇ ਕਰਕੇ ਆਏ ਦਿਨ ਹੀ ਉਹ ਅਜਿਹੇ ਹਾਦਸਿਆਂ ਤੋਂ ਬਚਦੇ ਨੇ ਤੇ ਅਗਲਾ ਨੰਬਰ ਉਹਨਾਂ ਦਾ ਵੀ ਹੋ ਸਕਦਾ ਹੈ। ਦਰਅਸਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਗੱਡੀ ਚਾਲਕ ਦਾ ਇਹ ਕਹਿਣਾ ਹੈ ਕਿ ਮੇਰੀ ਸਪੀਡ ਤਾਂ ਬੜੀ ਘੱਟ ਸੀ, ਅੱਗੋਂ ਮੋਟਰਸਾਈਕਲ ਵਾਲੇ ਨੇ ਗੱਡੀ ਦੇ ਵਿੱਚ ਆ ਕੇ ਬਾਈਕ ਮਾਰੀ ਹੈ, ਜਿਸ ਦੇ ਚੱਲਦਿਆਂ ਕਿ ਇਹ ਹਾਦਸਾ ਵਾਪਰ ਗਿਆ। ਤੇ ਦੱਸ ਦਈਏ ਕਿ ਜਿੱਥੇ ਇਸ ਹਾਦਸੇ ਦਰਮਿਆਨ ਦੋਵੇਂ ਵਾਹਨ ਚਾਲਕ, ਯਾਨੀ ਕਿ ਗੱਡੀ ਸਵਾਰ ਵਿਅਕਤੀ ਤੇ ਇਸ ਦੇ ਨਾਲ ਹੀ ਬਾਈਕ ਵਾਲਾ ਉਹ ਸ਼ਖਸ ਕਾਫੀ ਜ਼ਿਆਦਾ ਜ਼ਖਮੀ ਹੋਏ ਨੇ। ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਹਨੇਰਾ ਹੈ ਤੇ ਲੋਕਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਇੱਥੇ ਲਾਈਟ ਨਾ ਹੋਣ ਕਰਕੇ ਆਏ ਦਿਨ ਹੀ ਅਜਿਹੇ ਹਾਦਸੇ ਜਿਹੜੇ ਨੇ ਉਹ ਵਾਪਰ ਰਹੇ ਨੇ, ਜਿਸ ਦੇ ਚੱਲਦਿਆਂ ਕਿ ਉਹਨਾਂ ਇਸ ਮਾਮਲੇ ਦੇ ਵਿੱਚ ਇਹ ਵੀ ਕਿਹਾ ਕਿ ਜਲਦ ਤੋਂ ਜਲਦ ਇਲਾਕੇ ਦੇ ਵਿੱਚ ਲਾਈਟਾਂ ਲੱਗਣੀਆਂ ਚਾਹੀਦੀਆਂ ਨੇ ਤਾਂ ਜੋ ਅਜਿਹੇ ਹਾਦਸਿਆਂ ਨੂੰ ਠੱਲ ਪਾਈ ਜਾ ਸਕੇ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਦੇ ਵਿੱਚ ਜਿੱਥੇ ਗੱਡੀ ਚਾਲਕ ਦਾ ਇਹ ਕਹਿਣਾ ਹੈ ਕਿ ਮੇਰੀ ਸਪੀਡ ਤਾਂ 20-30 ਦੀ ਸੀ, ਅੱਗੋਂ ਮੋਟਰਸਾਈਕਲ ਵਾਲੇ ਨੇ ਆ ਕੇ ਬਾਈਕ ਮਾਰੀ ਹੈ। ਤਾਂ ਬੀਤੀ ਰਾਤ ਜਲੰਧਰ ਦੇ ਵਿੱਚ ਇਹ ਹਾਦਸਾ ਵਾਪਰਦਾ ਹੈ, ਜਿੱਥੇ ਦੋਵੇਂ ਵਾਹਨਾਂ ਦੇ ਪਰਖੱਚੇ ਉੱਡ ਗਏ ਨੇ ਤੇ ਮੋਟਰਸਾਈਕਲ ਸਵਾਰ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ। ਹਾਲਾਂਕਿ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਕਾਰ ਸਵਾਰ ਤੇ ਨਸ਼ੇ ਦੇ ਵਿੱਚ ਹੋਣ ਤੇ ਰੋਂਗ ਸਾਈਡ ਤੋਂ ਆਉਣ ਦੇ ਇਲਜ਼ਾਮ ਲੱਗੇ ਨੇ। ਚਸ਼ਮਦੀਦਾ ਦਾ ਵੀ ਇਹ ਕਹਿਣਾ ਹੈ ਕਿ ਗੱਡੀ ਦੀ ਸਪੀਡ ਜ਼ਿਆਦਾ ਸੀ, ਜਿਸ ਦੇ ਚੱਲਦਿਆਂ ਮੋਟਰਸਾਈਕਲ ਦੇ ਵਿੱਚ ਗੱਡੀ ਵੱਜੀ ਹੈ। ਤੇ ਉਹਨਾਂ ਇਹ ਵੀ ਕਿਹਾ ਕਿ ਇਲਾਕੇ ਦੇ ਵਿੱਚ ਲਾਈਟਾਂ ਨਾ ਹੋਣ ਕਰਕੇ ਆਏ ਦਿਨ ਹੀ ਅਜਿਹੇ ਹਾਦਸਿਆਂ ਦਾ ਡਰ ਬਣਿਆ ਰਹਿੰਦਾ। ਉਹਨਾਂ ਦਾ ਇਹ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਲਾਈਟਾਂ ਨਹੀਂ ਲੱਗੀਆਂ ਹੋਈਆਂ ਤੇ ਅੱਗਿਓਂ ਜੇ ਕੋਈ ਵਾਹਨ ਆਉਂਦਾ ਹੈ ਤਾਂ ਕਈ ਵਾਰ ਪਤਾ ਨਹੀਂ ਲੱਗਦਾ, ਜਿਸ ਦੇ ਚੱਲਦਿਆਂ ਅਜਿਹੇ ਹਾਦਸੇ ਵਾਪਰ ਜਾਂਦੇ ਨੇ। ਹਾਲਾਂਕਿ ਇਸ ਵੇਲੇ ਜਿਹੜਾ ਮੋਟਰਸਾਈਕਲ ਸਵਾਰ ਨੌਜਵਾਨ ਹੈ, ਕਾਫੀ ਜ਼ਖਮੀ ਦੱਸਿਆ ਜਾ ਰਿਹਾ ਹੈ ਤੇ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਪੁਲਿਸ ਦੀ ਮਦਦ ਦੇ ਨਾਲ ਹੀ ਨੌਜਵਾਨ ਨੂੰ ਹਸਪਤਾਲ ਲਿਆਂਦਾ ਗਿਆ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਗੱਡੀ ਚਾਲਕ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਤੁਸੀਂ ਚਲਾ ਰਹੇ ਸੀ ਜੀ ਗੱਡੀ?
ਇਹੀ ਸੀਗੇ ਸਰ, ਇਹੀ ਚਲਾ ਰਹੇ ਸੀਗੇ।
ਸਰ ਹਾਂਜੀ ਹਾਂਜੀ ਜੀ।
ਮੇਰੀ ਗੱਲ ਸੁਣੋ ਭਾਜੀ, ਮੈਂ ਤੇ ਗੱਡੀ ਚਲਾ ਰਿਹਾ ਸੀ ਰਮਾਨ ਦੇ ਨਾਲ, ਉੱਥੋਂ ਆ ਕੇ ਇੱਦਾਂ ਪੁਸ਼ ਕਰ ਦੇ ਗੱਡੀ ਨੂੰ ਮਾਰੇ ਤੇ ਮੈਂ ਕੀ ਕਰ ਸਕਦਾ?
ਸਰ, ਤੁਹਾਡੀ ਜਿਹੜੀ ਗੱਡੀ ਆ ਉਹ ਰੋਂਗ ਸਾਈਡ ਦੇ ਉੱਤੇ ਆ।
ਨਾ ਨਾ, ਉਧਰੋਂ ਮੈਂ ਆ ਰਿਹਾ।
ਤੁਸੀਂ ਕਿਹੜੀ ਜਗ੍ਹਾ ਤੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ ਸਰ?
ਉਧਰੋਂ ਆ ਰਿਹਾ ਮੈਂ।
ਕਿਹੜੀ ਜਗ੍ਹਾ ਤੋਂ ਆ ਰਹੇ ਸੀਗੇ?
ਉਧਰੋਂ ਆ ਰਿਹਾ ਜੀ ਮੈਂ।
ਕਿਹੜੀ ਜਗ੍ਹਾ ਸਰ?
ਮੇਰੀ ਗੱਲ ਸੁਣੋ, ਮੈਂ ਉਧਰੋਂ ਆ ਰਿਹਾ।
ਕਿੱਥੇ ਜਾ ਰਹੇ ਸੀਗੇ ਸਰ?
ਮੈਂ ਤੇ ਘਰ ਜਾ ਰਿਹਾ ਭਰਾਵਾ, ਮਖਦੂਮਪੁਰਾ।
ਕਿਹੜੀ ਜਗ੍ਹਾ ਜੀ ਤੁਹਾਡਾ ਘਰ? ਅੱਛਾ ਜੀ।
ਮੈਂ ਉਧਰੋਂ ਆ ਰਿਹਾ, ਇਧਰੋਂ ਕੋਈ ਲਿਆ ਕੇ ਗੱਡੀ ਠੋਕ ਦੇਵੇ ਤੇ ਮੈਂ ਕੀ ਕਰ ਸਕਦਾ?
ਜੀ ਸਰ, ਜੇ ਬਾਈਕ ਵਾਲੇ ਨੇ ਗੱਡੀ ਠੋਕ ਦਿੱਤੀ ਤੇ ਗੱਡੀ ਦੇ ਏਅਰ ਬੈਗ ਤੱਕ ਖੁੱਲ ਜਾਣਗੇ ਜੀ?
ਦੱਸੋ ਮੈਨੂੰ। ਉਹ ਫਿਰ ਠੋਕੇਗਾ ਤੇ ਖੁੱਲਣਗੇ ਹੀ ਨਾ।
ਕਿੰਨੀ ਸਪੀਡ ਤੇ ਸੀਗੇ ਸਰ?
ਮੈਂ ਤੇ 20-30 ਸਪੀਡ ਤੇ ਭਰਾਵਾ ਮੇਰੇ ਆ।
ਤੇ ਬਾਈਕ ਵਾਲਾ ਜੀ?
ਉਹ ਮੈਨੂੰ ਪਤਾ ਨੀ ਕਿੰਨੀ ਸਪੀਡ ਤੇ ਸੀਗਾ।
ਅੱਛਾ ਜੀ।
ਉਹਨਾਂ ਨੇ ਕਿ ਠੋਕ ਦਿੱਤੀ, ਮੈਂ ਕੀ ਕਰਾਂ?
ਤੁਸੀਂ ਡਰਿੰਕ ਕੀਤੀ ਹੋਈ ਸਰ?
ਨਾ, ਮੈਂ ਹੱਦ ਹੋ ਗਈ। ਡਰਿੰਕ ਕਰੇ ਜਾਂ ਨਾ ਕਰੇ, ਉਹ ਬੰਦਾ ਉਧਰੋਂ ਆ ਰਿਹਾ ਰਮਾਨ ਦੇ ਨਾਲ ਗੱਡੀ ਚਲਾ ਰਿਹਾ, ਇਧਰੋਂ ਹੱਥ ਠੋਕ ਦਿਓ ਗੱਡੀ ਨੂੰ ਤੇ ਬੰਦਾ ਕੀ ਕਰੇ ਗੱਡੀ ਨੂੰ?
ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਭਾਜੀ, ਮੇਰਾ ਨਾਮ ਕਮਲ ਰਾਜ ਹੈ ਜੀ।
ਜੀ।
ਮੈਂ ਇੱਥੇ ਬਲਿੰਕਿਟ 'ਚ ਛੋਟੀ ਬਾਰਾਦਰੀ ਦੇ ਵਿੱਚ ਡਿਲੀਵਰੀ ਪਾਰਟਨਰ ਹੈ ਜੀ।
ਜੀ ਭਾਜੀ, ਤੁਹਾਡੀ ਸਾਹਮਣੇ ਬਿਲਕੁਲ ਸੜਕ ਦੇ ਉੱਤੇ ਐਕਸੀਡੈਂਟ ਹੋਇਆ ਹੈ।
ਮੈਂ ਆਪਣਾ ਜੀ।
ਤੁਸੀਂ ਦੇਖਿਆ ਮੌਕੇ ਦੇ ਉੱਤੇ ਕੀ?
ਸਰ, ਮੈਂ ਜਿਹੜੀ ਇੱਕ ਸਕੂਟਰ ਚਲਾਉਂਦੇ ਹੋਏ ਜਦੋਂ ਮੈਂ ਇੱਧਰੋਂ ਨਿਕਲ ਰਿਹਾ ਸੀਗਾ, ਮੈਂ ਇੱਕ ਚੀਜ਼ ਨੋਟ ਕੀਤੀ ਹੈ ਕਿ ਬੜੀ ਤੇਜ਼ ਰਫ਼ਤਾਰ ਨਾਲ ਰੋਂਗ ਸਾਈਡ ਤੇ ਇੱਕ ਗੱਡੀ ਆ ਰਹੀ ਸੀਗੀ।
ਜੀ।
ਜਿਹੜਾ ਮੋਟਰਸਾਈਕਲ ਤੋਂ ਬੰਦਾ ਆਪਣੀ ਸਾਈਡ ਤੇ ਜਾ ਰਿਹਾ ਸੀਗਾ ਜੀ, ਉਹਨੂੰ ਹਿੱਟ ਕਰਕੇ ਉਹਨੂੰ ਮਤਲਬ ਕਿ ਬੰਦਾ ਉੱਥੇ ਗਿਰਿਆ ਤੇ ਸੀਟ ਦੀ ਅੱਗੇ ਤੱਕ ਲੈ ਗਈ ਜਿਹਦੇ ਮੋਟਰਸਾਈਕਲ ਨੂੰ।
ਜੀ। ਜੀ। ਅੱਛਾ ਜੀ।
ਮਤਲਬ ਉਸ ਤੋਂ ਬਾਅਦ ਆਪਣੇ ਇੱਥੋਂ ਦੋ ਤਿੰਨ ਬੰਦੇ ਸੀਗੇ ਉਹਦੇ ਕੋਲ, ਉਹ ਨਾਲ ਬਹਿਸ ਕਰ ਰਹੇ ਸੀ ਉਸੇ ਬੰਦੇ ਨਾਲ, ਡਰਾਈਵਰ ਦੇ ਨਾਲ ਵੀ।
ਜੀ।
ਤੇ ਲੇਕਿਨ ਉਹ ਦੂਜੇ ਬੰਦੇ ਨੇ ਉਹਨੂੰ ਖਿੱਚ ਲਿਆ ਵੀ ਤੂੰ ਵੀ ਬਹਿਸ ਨਾ ਕਰ, ਤੂੰ ਚੱਲ ਰਿਹਾ।
ਹੂੰ।
ਲੇਕਿਨ ਉਸ ਤੋਂ ਬਾਅਦ ਮੁੰਡੇ ਹੋਰ ਵੀ ਆਏ, ਹੋਰ ਮੁੰਡੇ ਜਿਹੜੇ ਆਏ, ਮੈਂ ਉਹਨਾਂ ਨੂੰ ਇਹ ਗੱਲ ਕੀਤੀ ਕਿ ਭਾਜੀ, ਇਹਨਾਂ ਨੂੰ ਤੁਸੀਂ ਚੁਕਵਾ ਕੇ ਇਹ ਭਾਈ ਦੀ ਗੱਡੀ 'ਚ ਪਾ ਕੇ ਇਹਨਾਂ ਨੂੰ ਹਸਪੀਟਲ ਲੈ ਜਾਓ ਪਿੰਸ ਦੇ ਵਿੱਚ।
ਜੀ।
ਨੰਬਰ 1, ਇੱਥੇ ਪੁਲਿਸ ਦੀ ਇੱਕ ਗੱਡੀ ਜਾ ਰਹੀ ਸੀਗੀ, ਜਿਸ 'ਚ ਮੇਰੇ ਖਿਆਲ ਸਰਦਾਰ ਸਾਹਿਬ ਬੈਠੇ ਸੀ, ਇੰਸਪੈਕਟਰ ਸਾਹਿਬ ਜੀ ਕੌਣ ਸੀਗੇ, ਨਾਲ ਉਹਨਾਂ ਨੂੰ ਦੋ ਮੁਲਾਜ਼ਮ ਸੀਗੇ ਜੀ।
ਜੀ। ਜੀ।
ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸਕੂਟਰ ਰੋਕ ਕੇ ਕਿ ਸਰ, ਉੱਥੇ ਇੱਦਾਂ ਦਾ ਇੱਕ ਐਕਸੀਡੈਂਟ ਹੋਇਆ ਜੀ, ਤੇ ਤੁਸੀਂ ਰਿਕੁਐਸਟ ਹੈ ਤੁਸੀਂ ਉਹਨਾਂ ਨੂੰ ਜਾ ਕੇ ਅਗਰ ਤੁਸੀਂ ਹੈਲਪ ਕਰਵਾ ਦਿਓ ਉਹਨਾਂ ਦੀ ਤੇ ਉਹਨਾਂ ਨੂੰ ਤੁਸੀਂ ਹਸਪੀਟਲ ਐਡਮਿਟ ਕਰਵਾ ਦਿਓ ਜੀ।
ਜੀ। ਜੀ ਸਰ, ਗੱਡੀ ਵਾਲਾ ਕਿੱਥੋਂ ਆ ਰਿਹਾ ਸੀ ਤੇ ਕਿੱਧਰ ਨੂੰ ਜਾ ਰਿਹਾ ਸੀਗਾ ਕੁਛ?
ਸਰ, ਗੱਡੀ ਵਾਲਾ ਇੱਧਰੋਂ ਗੜੇ ਵਾਲੀ ਸਾਈਡ ਤੋਂ ਆ ਰਿਹਾ ਸੀਗਾ ਤੇ ਮਤਲਬ ਕਿ ਪਿੰਮਸ ਵਾਲੀ ਸਾਈਡ ਤੇ ਇੱਧਰਲੀ ਸਾਈਡ ਜਾ ਰਿਹਾ ਸੀਗਾ।
ਜੀ। ਕਿੰਨੀ ਕੁ ਸਪੀਡ ਹੋਏਗੀ ਜੇ ਆਪਾਂ I think?
ਸਰ, ਅਗਰ ਸਪੀਡ ਦੀ ਕਾਊਂਟ ਕਰੀਏ ਤਾਂ 70-80 ਦੀ ਸਪੀਡ ਤਾਂ ਹੋਏਗੀ।
ਜੀ, ਮਤਲਬ ਇੰਨੀ ਤੇਜ਼ ਰਫ਼ਤਾਰ ਦੇ ਨਾਲ ਆ ਰਿਹਾ ਸੀਗਾ, ਕਿਉਂਕਿ ਦੇਖਿਆ ਜਾ ਰਿਹਾ ਇੱਥੇ ਲਾਈਟਿੰਗ ਵਗੈਰਾ ਦੀ ਵੀ ਪ੍ਰਬੰਧ ਨਹੀਂ ਹੈਗਾ।
ਇੰਨੀ ਤੇਜ਼ ਰਫ਼ਤਾਰ ਨਹੀਂ ਹੈ ਸਰ, ਨਹੀਂ ਹੈ ਜੀ, ਪੂਰਾ ਹਨੇਰਾ ਪਿਆ ਜੀ।
ਤੇ ਜੀ।
ਸਰ, ਅਸੀਂ ਖੁਦ ਰਾਤ ਨੂੰ ਜਾਂਦੇ ਹਾਂ ਜੀ, ਸਾਨੂੰ ਇੰਨਾ ਡਰ ਹੁੰਦਾ ਹੈ ਕਿ ਅਸੀਂ ਵੀ ਆਪਣਾ ਦੇਖਦੇ ਹਾਂ ਜਦੋਂ ਅਸੀਂ ਜਾਂਦੇ ਹਾਂ, ਕਈ ਵਾਰੀ ਗੱਡੀ ਇੰਨੀ ਤੇਜ਼ ਰਫ਼ਤਾਰ ਨਾਲ ਜਾਂਦੀ ਹੈ, ਅਸੀਂ ਕੁਝ ਕੁਝ ਇੰਚ ਦੇ ਵਿੱਚ ਬਚਦੇ ਹਾਂ।
ਜੀ।
ਮਤਲਬ ਹੋ ਸਕਦਾ ਕਿ ਇਹ ਇੱਦਾਂ ਦੇ ਇੰਸੀਡੈਂਟ ਸਾਡੇ ਨਾਲ ਵੀ ਹੋ ਸਕਦੇ ਸਰ।
ਬਿਲਕੁਲ।
ਪੈਟਰੋਲ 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 ਆਪਣੇ ਤੇ ਉੱਥੇ ਕੋਈ ਮੁੰਡਿਆਂ ਸਾਨੂੰ ਥੋੜ੍ਹੀ ਦੂਰ 100 ਮੀਟਰ ਪਿੱਛੇ ਦੱਸਿਆ ਵੀ ਇੱਥੇ ਐਕਸੀਡੈਂਟ ਹੋਇਆ।
ਜੀ। ਹੂੰ।
ਅਸੀਂ ਉੱਥੇ ਮੌਕੇ 'ਤੇ ਆ ਕੇ ਉਹਨੂੰ ਆਪਣੀ ਗੱਡੀ ਵਿੱਚ ਹਸਪੀਟਲ ਪਹੁੰਚਾ ਤਾ ਤੇ ਬੰਦਾ ਵੈਸੇ ਸੀਰੀਅਸ ਹੈ।
ਜੀ। ਜੀ।
ਤੇ ਇਹ ਜਿਹੜਾ ਮੈਨੂੰ ਲੱਗਦਾ ਵੀ NRI ਹੈ ਕੋਈ, ਤੇ ਇਹਨੇ ਡਰਿੰਕ ਵਗੈਰਾ ਵੀ ਕੀਤੀ ਲੱਗਦੀ ਹੈ ਤੇ ਗੱਡੀ ਦੀ ਪੂਰੀ ਮੋਟਰਸਾਈਕਲ ਫੁੱਲ ਡੈਮੇਜ ਹੋ ਗਿਆ ਔਰ ਗੱਡੀ ਦੇ ਏਅਰ ਬੈਗ ਖੁੱਲ੍ਹ ਗਏ, ਸ਼ੀਸ਼ਾ ਟੁੱਟ ਗਿਆ ਤੇ ਇਸ ਕਰਕੇ ਮੈਟਰ ਸੀਰੀਅਸ ਹੈ।
ਹੂੰ। ਜੀ। ਪਤਾ ਲੱਗਿਆ ਸਰ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀਗਾ?
ਨਹੀਂ, ਅਜੇ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਦੇਖਾਂਗੇ ਕੀ ਹੈ।
ਮੋਟਰਸਾਈਕਲ ਤੇ ਕਿੰਨੇ ਜਣੇ ਸੀਗੇ ਸਰ?
ਨਹੀਂ, ਮੋਟਰਸਾਈਕਲ ਤੇ ਮੇਰੇ ਹਿਸਾਬ ਨਾਲ ਤਾਂ ਇੱਕ ਹੀ ਸੀਗਾ ਜੀ, ਇੱਕੋ ਹੀ ਸੀਗਾ।
ਜੀ। ਉਹਨੂੰ ਹੁਣ ਕਿੱਥੇ ਇਲਾਜ ਲਈ?
ਪਿੰਸ ਵਿੱਚ ਦਾਖਲ ਕਰਵਾਇਆ।
ਅੱਛਾ ਜੀ, ਹਾਲਤ ਗੰਭੀਰ ਹੈ ਜੀ?
ਹਾਂਜੀ, ਬਿਲਕੁਲ ਸੀਰੀਅਸ।
ਠੀਕ ਹੈ।